ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Air Canada ਤੇ Air Canada ਰੂਸ ਦੇ ਲਈ ਕੰਮ ਕਰਨ ਵਾਲੇ 10,000 ਤੋਂ ਵੱਧ ਫਲਾਈਟ ਅਟੈਂਡੈਂਟ ਨੇ ਹੜਤਾਲ ਦੀ ਕਾਰਵਾਈ ਦੇ ਹੱਕ ਵਿੱਚ ਵੋਟ ਪਾਣੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਉਹ ਇੱਕ ਨਵੇਂ ਲੇਬਰ ਇਕਰਾਰਨਾਮੇ ਦੇ ਲਈ ਜ਼ੋਰ ਪਾ ਰਹੇ ਨੇ। Canadian Union of Public Employees ਦੁਆਰਾ ਨੁਮਾਇੰਦਗੀ ਕੀਤੇ ਗਏ ਫਲਾਈਟ ਅਟੈਂਡੈਂਟ 5 ਅਗਸਤ ਤੱਕ VOTING ਜਾਰੀ ਰੱਖਣਗੇ। ਜੇਕਰ ਬਹੁਗਿਣਤੀ ਇਹ ਕਦਮ ਦਾ ਸਮਰਥਨ ਕਰਦੀ ਹੈ ਤਾਂ ਉਹ ਕਾਨੂੰਨੀ ਤੌਰ ਤੇ 16 ਅਗਸਤ ਤੋਂ ਹੜਤਾਲ ਤੇ ਜਾ ਸਕਦੇ ਨੇ।
Air Canada ਤੇ Air Canada ਰੂਸ ਦੇ ਲਈ ਕੰਮ ਕਰਨ ਵਾਲੇ 10,000 ਤੋਂ ਵੱਧ ਫਲਾਈਟ ਅਟੈਂਡੈਂਟਾਂ ਨੇ ਹੜਤਾਲ ਦੀ ਕਾਰਵਾਈ ਦੇ ਹੱਕ ਵਿੱਚ ਵੋਟ ਪਾਉਣੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦਾ ਪਿਛਲਾ ਸਮੂਹਿਕ ਸਮਝੌਤਾ 31 ਮਾਰਚ 2024 ਨੂੰ ਖਤਮ ਹੋ ਗਿਆ ਸੀ। ਉਹ ਇਕਰਾਰਨਾਮੇ ਜੋ 2015 ਤੋਂ ਲਾਗੂ ਸੀ, ਉਸ ਦੇ ਵਿੱਚ ਸਿਰਫ 2% ਸਾਲਾਨਾ ਤਨਖਾਹ ਵਾਧੇ ਦੀ ਪੇਸ਼ਕਸ਼ ਕੀਤੀ ਗਈ ਸੀ। ਇੱਕ ਨਵੇਂ ਇਕਰਾਰਨਾਮੇ ਦੇ ਲਈ ਗੱਲਬਾਤ ਦਸੰਬਰ 2023 ਦੇ ਵਿੱਚ ਸ਼ੁਰੂ ਹੋਈ ਸੀ, ਪਰ ਮਈ ਦੇ ਵਿੱਚ ਇੱਕ ਡੈਡਲੌਕ ਉੱਤੇ ਪਹੁੰਚ ਗਈ। ਰੁਕੀਆਂ ਹੋਈਆਂ ਚਰਚਾਵਾਂ ਤੋਂ ਬਾਅਦ ਸੰਘੀ ਸਰਕਾਰ ਤੋਂ ਖੁੱਲ੍ਹਾ ਕੀਰਤ ਵਿਵਾਦਾਂ ਨੂੰ ਹੱਲ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਇੱਕ ਰਸਮੀ ਪ੍ਰਕਿਰਿਆ ਦੀ ਬੇਨਤੀ ਕੀਤੀ ਗਈ ਹੈ। ਸਹਾਇਤਾ ਦੇ ਲਈ ਚਾਰ ਵਿਚੋਲੇ ਨਿਯੁਕਤ ਕੀਤੇ ਗਏ ਸਨ, ਪਰ ਕੋਈ ਸਮਝੌਤਾ ਨਹੀਂ ਹੋਇਆ। ਦੋਵੇਂ ਧਿਰਾਂ ਹੁਣ 21 ਦਿਨਾਂ ਦੇ ਲਈ ਲਾਜ਼ਮੀ ਕੂਲਿੰਗ ਆਫ ਮਿਆਦ ਦੇ ਵਿੱਚ ਦਾਖਲ ਹੋ ਗਈਆਂ ਨੇ, ਜਿਸ ਦਾ ਉਦੇਸ਼ ਦੋਵਾਂ ਧਿਰਾਂ ਨੂੰ ਆਪਣੀਆਂ ਸਥਿਤੀਆਂ ਦਾ ਮੁੜ ਮੁਲਾਂਕਣ ਕਰਨ ਅਤੇ ਸਾਂਝਾ ਆਧਾਰ ਲੱਭਣ ਦੀ ਆਗਿਆ ਦੇਣਾ ਹੈ। ਜੇਕਰ ਇਸ ਸਮੇਂ ਦੌਰਾਨ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਯੂਨੀਅਨ ਹੜਤਾਲ ਦਾ 72 ਘੰਟਿਆਂ ਦਾ ਨੋਟਿਸ ਦੇ ਸਕਦੀ ਹੈ, ਜਦੋਂ ਕਿ Air Canada ਕੋਲ ਤਾਲਾਬੰਦੀ ਨੋਟਿਸ ਜਾਰੀ ਕਰਨ ਦਾ ਕਾਨੂੰਨੀ ਅਧਿਕਾਰ ਵੀ ਹੋਵੇਗਾ। ਮੁੱਖ ਅਣਸੁਲਝੇ ਮੁੱਦਿਆਂ ਦੇ ਵਿੱਚ ਤਨਖਾਹ 'ਚ ਵਾਧਾ, ਬਿਨਾਂ ਤਨਖਾਹ ਵਾਲਾ ਕੰਮ, ਰੋਜ਼ਾਨਾ ਖਰਚੇ ਭੱਤੇ, ਪੈਨਸ਼ਨ ਪ੍ਰਬੰਧ, ਕੰਮ ਦੇ ਨਿਯਮ ਅਤੇ ਡਿਊਟੀ ਦੌਰਾਨ ਢੁਕਵੇਂ ਆਰਾਮ ਦੀ ਪਹੁੰਚ ਵੀ ਸ਼ਾਮਲ ਹੈ। ਯੂਨੀਅਨ ਨੇ ਕਿਹਾ ਹੈ ਕਿ ਇਸ ਦੇ ਮੈਂਬਰ ਉਚਿਤ ਮੁਆਵਜ਼ੇ ਦੇ ਲਈ ਲੜਨ ਦੇ ਲਈ ਦ੍ਰਿੜ ਇਰਾਦਾ ਰੱਖਦੇ ਨੇ, ਖਾਸ ਕਰਕੇ ਵਧਦੇ ਰਹਿਣ ਸਹਿਣ ਦੇ ਖਰਚਿਆਂ ਦੇ ਮੱਦੇਨਜ਼ਰ। ਹਾਲ ਹੀ ਦੇ ਵਿੱਚ ਇੱਕ ਅੰਦਰੂਨੀ ਸਰਵੇਖਣ ਤੋਂ ਪਤਾ ਚੱਲਿਆ ਕਿ 92% ਫਲਾਈਟ ਅਟੈਂਡੈਂਟ ਲੋੜ ਪੈਣ ਉੱਤੇ ਹੜਤਾਲ ਕਰਨ ਦੇ ਲਈ ਤਿਆਰ ਹੋ ਗਏ ਨੇ।
ਇੱਥੇ ਦੱਸਣਾ ਬਣਦਾ ਹੈ ਕਿ ਜੇਕਰ ਹੜਤਾਲ ਹੁੰਦੀ ਹੈ ਤਾਂ ਇਹ ਮੁੱਖ ਕੈਨੇਡੀਅਨ ਹਵਾਈ ਅੱਡਿਆਂ, ਖਾਸ ਕਰਕੇ ਟੋਰਾਂਟੋ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਯਾਤਰੀਆਂ ਨੂੰ ਕਾਫੀ ਪ੍ਰਭਾਵਿਤ ਕਰ ਸਕਦੀ ਹੈ, ਜੋ ਕਿ Air Canada ਦੇ ਸਭ ਤੋਂ ਵੱਡੇ ਹੱਥ ਵਜੋਂ ਕੰਮ ਕਰਦਾ ਹੈ। ਤੇ ਜੇਕਰ ਕਰਮਚਾਰੀ 16 ਅਗਸਤ ਤੋਂ ਬਾਅਦ ਧਰਨਾ ਦਿੰਦੇ ਨੇ ਤਾਂ ਦੇਰੀ, ਰੱਦੀਕਰਨ ਅਤੇ ਸੇਵਾ ਦੇ ਵਿੱਚ ਵੀ ਵਿਘਨ ਪੈ ਸਕਦਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।